ਹਰਸਿਮਰਤ ਬਾਦਲ, ਮਨਪ੍ਰੀਤ ਬਾਦਲ ਕਦੀ ਕਿਸੇ ਦੇ ਲੋਕਾਂ ਦੇ ਜ਼ਮੀਰ ਨਹੀਂ ਜਗਾ ਸਕੇ ਕਿ ਜਾ ਚੀਫ ਮਿਨਿਸਟਰ ਦੇ ਗੜ੍ਹ 'ਚ ਜਾ ਕੇ ਚੀਫ ਮਿਨਿਸਟਰ ਦੀ ਨੂੰਹ ਦੇ ਖਿਲਾਫ, ਚੀਫ ਮਿਨਿਸਟਰ ਬਾਦਲ ਦੇ ਰਾਜ ਦੇ ਵਿੱਚ ਸੁਖਬੀਰ ਬਾਦਲ ਦੀ ਘਰਵਾਲੀ ਤੇ ਮਜੀਠੀਏ ਦੀ ਭੈਣ ਦੇ ਖਿਲਾਫ ਜਾ ਪੁੱਤਰਾ ਡਟ ਜਾ। ਅਸੀਂ ਕਰਪਟ ਅਕਾਲੀਆਂ ਦੇ ਰਾਜ ਵਿੱਚ ਉਹਨਾਂ ਦੇ ਖਿਲਾਫ ਲੜੇ ਹਾਂ। ਕਾਂਗਰਸ ਜਿਹੜੀ ਮਿਲੀ ਭੁਗਤ ਨਾਲ ਚੱਲ ਰਹੀ ਹੈ ਅੱਜ ਵੀ, ਤੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਸਪੈਸ਼ਲ ਲੰਬੀ ਗਏ ਉਹਨੂੰ ਜਿਤਾਉਣ ਪ੍ਰਕਾਸ਼ ਸਿੰਘ ਬਾਦਲ ਨੂੰ, ਰਵਨੀਤ ਬਿੱਟੂ ਸਪੈਸ਼ਲ ਗਿਆ ਜਿਤਾਉਣ ਸੁਖਬੀਰ ਬਾਦਲ ਨੂੰ। ਸੁਖਬੀਰ ਬਾਦਲ, ਮਨਪ੍ਰੀਤ ਬਾਦਲ, ਹਰਸਿਮਰਤ ਬਾਦਲ, ਮਜੀਠੀਆ, ਕੋਈ ਇੱਕ ਬੰਦਾ ਇੱਥੇ ਆਪਣੇ ਜਵਾਕਾਂ ਦੇ ਸਿਰ ਤੇ ਹੱਥ ਰੱਖ ਕੇ ਕਹਿ ਦੇ ਵੀ ਭਾਈ ਤੁਹਾਡੀ ਇੱਕ ਪੰਜੀ ਦੀ ਵੀ ਖਣਕ ਚੱਕੀ ਹੋਵੇ। ਉਹੀ ਢੀਂਡਸਾ ਪਰਿਵਾਰ ਜਿਹੜਾ ਘਿਓ ਖਿਚੜੀ ਹੋ ਕੇ ਅੱਜ ਤੱਕ ਬਾਦਲਾਂ ਦੇ ਨਾਲ, ਬਾਦਲਾਂ ਕਰਕੇ ਬਣਿਆ ਹੋਇਆ ਪਰਿਵਾਰ, ਉਹ ਪਰਿਵਾਰ ਦੇ ਖਿਲਾਫ ਵੀ ਤਾਂ ਲੜ ਰਹੇ ਆ। ਪਰ ਤੇਤੋਂ ਭਗਵੰਤ ਮਾਨ, ਤੇਤੋਂ ਤਾਜ਼ਾ ਤਾਜ਼ਾ ਗੁਨਾਹ ਹੋਇਆ ਤੇ ਗੱਦਾਰੀ ਹੋਈ ਹੈ punjab ਨਾਲ। ਆਪਣੇ ਮਾਤਾ ਜੀ ਨੂੰ ਲੈ ਕੇ ਆਈਂ ਬ੍ਰਦਰ, ਮੈਂ ਅੰਦਰ ਬੈਠ ਕੇ ਤੇਰੇ ਲਈ ਵੀ ਅਰਦਾਸ ਕੀਤੀ ਹੈ। ਆਪਣੇ ਮਾਤਾ ਜੀ ਨੂੰ ਲੈ ਕੇ ਇੱਥੇ ਆ, ਸਰੋਵਰ ਦੇ ਵਿੱਚ ਮੇਰੇ ਵੀਰ ਇਸ਼ਨਾਨ ਕਰ। ਜਿਹੜੀ ਗੱਦਾਰੀ ਤੇਤੋਂ ਹੋ ਗਈ ਹੈ ਲਾਲਚ ਵਿੱਚ, ਆਹੀ ਕਹਿ ਦੀਂ ਅੰਦਰ ਬਾਬਾ ਜੀ ਨੂੰ, ਬਾਬਾ ਜੀ ਮੇਰੇ ਤੋਂ ਜਾਣੇ ਅਣਜਾਣੇ ਵਿੱਚ ਭੁੱਲ ਹੋ ਗਈ। ਆਹ ਉਸੇ ਦਰਬਾਰ ਸਾਹਿਬ ਦੀ ਫੋਟੋ ਹੈ ਮੇਰੇ ਵੀਰ, ਜਦੋਂ ਮੈਂ ਤੇਰੇ ਮੋਢੇ ਤੇ ਹੱਥ ਰੱਖਿਆ ਸੀ ਕਿ ਸੱਚ ਦਾ ਕਤਲ ਨਾ ਕਰ ਬਾਈ। ਇੱਕ ਕ੍ਰਾਂਤੀ ਡੁੱਬ ਜੇਗੀ ਤੇ ਤੇਰਾ ਨਾਂ ਇਤਿਹਾਸ 'ਚ ਗੱਦਾਰਾਂ 'ਚ ਲਿਖਿਆ ਜਾਊਗਾ। ਆਹ ਉਹੀ ਮੋਮੈਂਟ ਹੈ, ਮੈਂ ਤੁਹਾਨੂੰ ਚੇਤੇ ਕਰਾਉਣੀ ਚਾਹੁੰਦਾ। ਕੇਜਰੀਵਾਲ ਅੱਗੇ ਅੱਗੇ ਜਾ ਰਿਹਾ ਸੀ, ਇਹ ਕਹਿੰਦਾ ਉਹਦੇ ਨਾਲ ਗੱਲ ਕਰ, ਕਹਿੰਦਾ ਉਹਨੇ ਤੈਨੂੰ ਕੱਢਿਆ, ਮੈਂ ਥੋੜ੍ਹੀ ਨਾ ਕੱਢਿਆ। ਮੈਂ ਕਿਹਾ ਉਹਦੀ ਕੀ ਮਜਾਲ ਸੀ ਦਿੱਲੀ ਵਾਲੇ ਦੀ ਕਿ ਪੰਜਾਬੀ ਨੂੰ ਪੰਜਾਬੀ ਮਾਰ ਜਾਂਦਾ। ਜੇ ਤੂੰ ਬਾਈ ਖੜ੍ਹਾ ਹੁੰਦਾ ਪੰਜਾਬੀ ਨਾਲ, ਉਹਦੀ ਮਜਾਲ ਨਹੀਂ ਸੀ ਕਿ ਮੇਰੀ ਧੌਣ ਨੀਵੀਂ ਕਰ ਜਾਂਦਾ। ਡੈਮੋਕ੍ਰੈਟਿਕ ਅਲਾਇੰਸ, ਜਿਹਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਨੇ ਤੇ ਸੱਚੇ ਸੁੱਚੇ ਲੀਡਰ ਡਾਕਟਰ ਕਰਮਵੀਰ ਗਾਂਧੀ, ਸੁਖਪਾਲ ਖਹਿਰਾ ਜੀ, ਸਿਮਰਜੀਤ ਬੈਂਸ ਜੀ, ਸਰਦਾਰ ਬਲਵਿੰਦਰ ਸਿੰਘ ਬੈਂਸ ਜੀ ਤੇ ਹੋਰ ਗੁਣੀ ਸੱਜਣ ਜਿਨ੍ਹਾਂ ਨੇ punjab ਦਾ ਹਿੱਤ ਹਮੇਸ਼ਾ ਅਗਾਂਹ ਰੱਖਿਆ, ਉਹ ਸਾਰੇ ਮੇਰੇ ਪੰਜਾਬੀ ਭਰਾਵਾਂ ਨੇ ਮੈਨੂੰ ਮਾਣ ਦਿੱਤਾ, ਮੈਨੂੰ ਇੱਕ ਮੌਕਾ ਦਿੱਤਾ ਦੁਬਾਰਾ ਕਿ ਜੱਸੀ ਤੁਸੀਂ ਸੰਗਰੂਰ ਤੋਂ ਇਲੈਕਸ਼ਨ ਲੜੋ। ਤੇ ਕੱਲ੍ਹ ਤੋਂ ਅੱਜ ਤੱਕ ਸਾਡੀ ਗਦਰ ਫੈਡਰੇਸ਼ਨ, ਅਸੀਂ ਸੋਚਿਆ ਸਾਰਿਆਂ ਨੇ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਸਿਮਰਜੀਤ ਸਿੰਘ ਬੈਂਸ ਤੇ ਹੋਰ ਸਾਰੇ ਪੀਡੀਏ ਦੇ ਜਿੰਨੇ ਸੁਚੱਜੀਆਂ ਰੂਹਾਂ ਤੇ ਧਿਰਾਂ ਨੇ।
ਪਰ ਇੱਥੇ ਕਿਉਂਕਿ ਮੈਂ ਜਿਹੜਾ ਵੀ ਕੰਮ ਸ਼ੁਰੂ ਕੀਤਾ ਅੱਜ ਤੱਕ, ਹਮੇਸ਼ਾ ਦਰਬਾਰ ਸਾਹਿਬ ਨਤਮਸਤਕ ਹੋ ਕੇ ਕੀਤਾ ਤੇ ਮੇਰੀ ਕਦੀ ਪਿੱਠ ਨਹੀਂ ਲੱਗੀ। ਮੈਂ ਮਾਣ ਨਾਲ ਕਹਿ ਸਕਦਾ, ਮੇਰੀ ਕਦੀ ਪਿੱਠ ਨਹੀਂ ਲੱਗੀ। ਲੋਕਾਂ ਨੂੰ ਲੱਗਦਾ ਹੋਊ ਹਰਸਿਮਰਤ ਬਾਦਲ ਖਿਲਾਫ ਜੱਸੀ ਜਸਰਾਜ ਖੜਿਆ ਤੇ ਹਰਸਿਮਰਤ ਬਾਦਲ ਖਿਲਾਫ ਖੜ ਕੇ ਹਾਰ ਗਿਆ, ਮਨਪ੍ਰੀਤ ਬਾਦਲ ਹਰਸਿਮਰਤ ਖਿਲਾਫ ਖੜ ਕੇ ਜੱਸੀ ਜਸਰਾਜ ਹਾਰ ਗਿਆ। ਲੋਕਾਂ ਦੀ ਹਾਰ ਸ਼ਾਇਦ ਵੋਟਾਂ ਤੱਕ ਹੀ, ਹਾਰ ਜਿੱਤ ਸਿਰਫ ਉੱਥੇ ਤੱਕ ਹੀ ਹੁੰਦੀ ਹੈ। ਹਰਸਿਮਰਤ ਬਾਦਲ, ਮਨਪ੍ਰੀਤ ਬਾਦਲ ਕਦੀ ਕਿਸੇ ਦੇ ਲੋਕਾਂ ਦੇ ਜ਼ਮੀਰ ਨਹੀਂ ਜਗਾ ਸਕੇ, ਪਰ ਜੱਸੀ ਜਸਰਾਜ ਨੂੰ ਪਰਮਾਤਮਾ ਦੀ, ਵਾਹਿਗੁਰੂ ਦੀ ਅਥਾਹ ਕਿਰਪਾ ਆ ਕਿ ਬਿਲਕੁਲ ਆਮ ਘਰਾਂ 'ਚ ਜੰਮ ਕੇ ਛੋਟੇ ਜਿਹੇ ਪਿੰਡ ਸੋਹਾਲੀ ਤੋਂ ਐਡਾ ਮਾਣ ਦੇਣਾ ਦਾਤੇ ਦਾ ਕਿ ਜਾ ਚੀਫ ਮਿਨਿਸਟਰ ਦੇ ਗੜ੍ਹ 'ਚ ਜਾ ਕੇ ਚੀਫ ਮਿਨਿਸਟਰ ਦੀ ਨੂੰਹ ਦੇ ਖਿਲਾਫ, ਚੀਫ ਮਿਨਿਸਟਰ ਬਾਦਲ ਦੇ ਰਾਜ ਦੇ ਵਿੱਚ ਸੁਖਬੀਰ ਬਾਦਲ ਦੀ ਘਰਵਾਲੀ ਤੇ ਮਜੀਠੀਏ ਦੀ ਭੈਣ ਦੇ ਖਿਲਾਫ, ਜਾ ਪੁੱਤਰਾ ਡਟ ਜਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ, ਧੰਨ ਦਸੋਂ ਪਾਤਸ਼ਾਹੀਆਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਹੈ ਨਹੀਂ, ਉਹਦੇ ਨਾਲ ਕਾਹਦਾ ਲੜਨਾ? ਸਾਡੇ ਮਹਾਂਪੁਰਖਾਂ ਸੰਤਾਂ ਨੇ ਕਿਹਾ ਆ ਕਿ ਸਰੀਰ ਦੀ ਮੌਤ ਮੌਤ ਨਹੀਂ, ਜ਼ਮੀਰ ਦਾ ਮਰ ਜਾਣਾ ਅਸਲੀ ਮੌਤ ਹੈ। ਅਸੀਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹਾਂ। ਪਰਵਾਹ ਨਾ ਕਰੀਂ, ਬਹੁਤ ਲੋਕ ਬਹੁਤ ਕੁਝ ਕਹਿਣਗੇ। ਸੋ ਸਾਥੀਓ, ਹੁਣ ਅੱਜ ਵੀ ਜਦੋਂ ਇੱਕ ਬਹੁਤ ਬੜਾ ਮੌਕਾ ਮੈਨੂੰ ਮਿਲ ਰਿਹਾ, ਮੀਡੀਆ ਨੂੰ ਮੈਂ ਕਹੂੰਗਾ ਵੀ ਤੁਸੀਂ ਸਾਰੇ ਵੀ ਪੰਜਾਬੀ ਹੋ, ਇਹਨੂੰ ਜੱਸੀ ਜਸਰਾਜ ਵਰਸਿਸ ਭਗਵੰਤ ਮਾਨ ਨਾ ਬਣਾਓ। ਇਹ ਸਿਰਫ ਜੱਸੀ ਜਸਰਾਜ ਵਰਸਿਸ ਭਗਵੰਤ ਮਾਨ ਨਹੀਂ ਹੈ। ਅਸੀਂ ਕਰਪਟ ਅਕਾਲੀਆਂ ਦੇ ਰਾਜ ਵਿੱਚ ਉਹਨਾਂ ਦੇ ਖਿਲਾਫ, ਕੇਜਰੀਵਾਲ ਨੇ ਮਾਫੀ ਮੰਗ ਲਈ ਨਾ ਮਜੀਠੀਏ ਤੋਂ ਕਿ ਮੇਰੇ ਤੋਂ ਤਰੀਕਾਂ ਲਈ ਆ ਨਹੀਂ ਹੁੰਦਾ, ਤੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਸਪੈਸ਼ਲ ਲੰਬੀ ਗਏ ਉਹਨੂੰ ਜਿਤਾਉਣ ਪ੍ਰਕਾਸ਼ ਸਿੰਘ ਬਾਦਲ ਨੂੰ, ਰਵਨੀਤ ਬਿੱਟੂ ਸਪੈਸ਼ਲ ਗਿਆ ਜਿਤਾਉਣ ਸੁਖਬੀਰ ਬਾਦਲ ਨੂੰ। ਇੱਥੇ ਆਹ ਦਰ ਤੇ ਖੜ ਕੇ ਕਹਿੰਦੇ ਆ, 2014 'ਚ ਵੀ ਇਸੇ ਦਰ ਤੇ ਖੜ ਕੇ ਕਿਹਾ ਸੀ, ਨਾ ਡਰਾਂਗੇ, ਨਾ ਵਿਕਾਂਗੇ, ਨਾ ਭੱਜਾਂਗੇ, ਡਟ ਕੇ ਮੁਕਾਬਲਾ ਕਰਾਂਗੇ। ਸੁਖਬੀਰ ਬਾਦਲ, ਮਨਪ੍ਰੀਤ ਬਾਦਲ, ਹਰਸਿਮਰਤ ਬਾਦਲ, ਮਜੀਠੀਆ, ਕੋਈ ਇੱਕ ਬੰਦਾ ਇੱਥੇ ਆਪਣੇ ਜਵਾਕਾਂ ਦੇ ਸਿਰ ਤੇ ਹੱਥ ਰੱਖ ਕੇ ਕਹਿ ਦੇ ਵੀ ਭਾਈ ਤੁਹਾਡੀ ਇੱਕ ਪੰਜੀ ਦੀ ਵੀ ਖਣਕ ਚੱਕੀ ਹੋਵੇ। ਅੱਜ ਪ੍ਰਮਾਤਮਾ ਨੇ ਜਿਹੜਾ ਮੌਕਾ ਦਿੱਤਾ ਆ, ਉਹਦੇ ਲਈ ਵੀ ਅੰਦਰ ਬੈਠ ਕੇ ਧਿਆਨ ਲਾਇਆ, ਦਾਤੇ ਨਾਲ ਗੱਲ ਕੀਤੀ ਹੈ, ਨਹੀਂ ਸਕਦੀ। ਸੋ ਇਹਨੂੰ ਉਹਦੇ ਨਾਲ ਨਾ ਜੋੜੋ। ਮੇਰੀ ਲੜਾਈ ਉੱਥੇ ਜੇ ਰਜਿੰਦਰ ਕੌਰ ਭੱਠਲ ਨੂੰ ਟਿਕਟ ਮਿਲਦੀ ਹੈ ਤਾਂ ਭਾਈ ਉਹ ਵੀ ਮੁੱਖ ਮੰਤਰੀ ਰਹੀ ਹੈ। ਪ੍ਰਮਾਤਮਾ ਕਹਿੰਦਾ ਮੁੱਖ ਮੰਤਰੀਆਂ ਖਿਲਾਫ ਲੜੋ, ਲੜਨ ਨੂੰ ਤਿਆਰ ਹੈ। ਜੇ ਉੱਥੇ ਪਰਮਿੰਦਰ ਢੀਂਡਸੇ ਨੂੰ ਟਿਕਟ ਮਿਲਦੀ ਹੈ, ਉਹੀ ਢੀਂਡਸਾ ਪਰਿਵਾਰ ਜਿਹੜਾ ਘਿਓ ਖਿਚੜੀ ਹੋ ਕੇ ਅੱਜ ਤੱਕ ਬਾਦਲਾਂ ਦੇ ਨਾਲ, ਬਾਦਲਾਂ ਕਰਕੇ ਬਣਿਆ ਹੋਇਆ ਪਰਿਵਾਰ, ਉਹ ਪਰਿਵਾਰ ਦੇ ਖਿਲਾਫ ਵੀ ਤਾਂ ਲੜ ਰਹੇ ਆ। ਭਗਵੰਤ ਮਾਨ ਨੂੰ ਇੱਥੋਂ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਮੈਨੂੰ ਪਤਾ ਤੂੰ ਸੁਣੇਗਾ, ਮੇਰਾ ਵੱਡਾ ਵੀਰ ਹੈ, ਬਹੁਤ ਜ਼ਿਆਦਾ ਸਿਆਸਤ ਆਉਂਦੀ ਹੈ ਤੈਨੂੰ ਵੀਰ।
ਵੀ ਹੋਰ ਕਿਤੇ ਨਹੀਂ ਬੰਦਾ ਹਾਰਦਾ ਹੁੰਦਾ, ਅਖੀਰ ਨੂੰ ਹਾਰਦਾ ਨਾ ਜਦੋਂ ਸ਼ੀਸ਼ਾ ਦੇਖਦਾ ਉਦੋਂ ਹੈ। ਵੀ ਮੈਂ ਇੱਥੋਂ ਤੈਨੂੰ ਇਸ ਦਰ ਤੋਂ ਕਹਿਣਾ ਬਾਈ, ਉਹ ਭਗਤ ਸਿੰਘ ਦੀ ਪੱਗ ਬੰਨ੍ਹਣ ਵਾਲੇ ਮੇਰੇ ਭਰਾ, ਗੁਨਾਹ ਹੋ ਜਾਂਦੇ ਨੇ, ਗੱਦਾਰੀਆਂ ਹੋ ਜਾਂਦੀਆਂ ਨੇ, ਪਾਪ ਹੋ ਜਾਂਦੇ ਨੇ। ਬਾਦਲਾਂ ਤੋਂ ਜਿਹੜੇ ਗੁਨਾਹ ਹੋ ਗਏ, ਉਹ ਏਡੀ ਗਾਂਹ ਲੰਘ ਕੇ ਜੇ ਮੁੜ ਕੇ ਆਉਣ ਵੀ ਤਾਂ ਹੁਣ ਉਹਨਾਂ ਦੇ ਗੁਨਾਹ ਧੋਤੇ ਨਹੀਂ ਜਾ ਸਕਦੇ, ਜਿੰਨਾ ਮਰਜ਼ੀ ਇੱਥੇ ਦਰ ਤੇ ਆਪਣਾ ਨੱਕ ਰਗੜ ਲੈਣ। ਕਾਂਗਰਸ ਤੋਂ ਜਿਹੜੇ ਗੁਨਾਹ ਹੋ ਗਏ, ਉਹ ਮੁੜ ਕੇ ਨਹੀਂ ਆਉਣੇ ਭਾਈ। ਉਹ ਦਿਨ ਉਹਨਾਂ ਨੂੰ ਬਖਸ਼ ਨਹੀਂ ਸਕਦਾ ਦਾਤਾ। ਉਨੀ ਨੀਅਤ ਕਿੱਥੋਂ ਆਊਗੀ? ਪਰ ਤੇਤੋਂ ਭਗਵੰਤ ਮਾਨ, ਤੇਤੋਂ ਤਾਜ਼ਾ ਤਾਜ਼ਾ ਗੁਨਾਹ ਹੋਇਆ ਤੇ ਗੱਦਾਰੀ ਹੋਈ ਹੈ punjab ਨਾਲ। ਇੱਕ ਰੈਵੋਲੂਸ਼ਨ ਜਿਹੜੀ ਸਾਡੀ ਉਮਰ ਦੇ ਮੁੰਡਿਆਂ ਨੇ, ਮੇਰੇ ਤੋਂ 10 ਸਾਲ ਛੋਟਿਆਂ ਨੇ, 15 ਸਾਲ ਛੋਟਿਆਂ ਨੇ, ਮੇਰੇ ਤੋਂ ਵੱਡਿਆਂ ਨੇ ਤਾਂ ਸਾਰਿਆਂ ਨੇ, ਉਹਨਾਂ ਨੇ ਵੀ ਕਾਫੀ ਚਿਰਾਂ ਬਾਅਦ ਦੇਖਿਆ ਹੋਊਗਾ ਵੀ ਪੂਰਾ punjab ਲੜਿਆ, NRI ਲੜੇ, punjab ਦਾ ਹਰ ਘਰ, ਹਰ ਧਰਮ, ਹਰ ਜਾਤ, ਹਰ ਵਰਗ ਦਾ, ਗਰੀਬ ਤੋਂ ਲੈ ਕੇ ਅਮੀਰ ਤੱਕ ਬੰਦਾ punjab ਨੂੰ ਬਚਾਉਣ ਲਈ ਇਸ ਰੈਵੋਲੂਸ਼ਨ 'ਚ ਲੜਿਆ। 2017 ਦੀ ਲੜਾਈ ਬਾਈ, ਇਹ ਛੋਟੀ ਪੋਲੀਟੀਕਲ ਲੜਾਈ ਨਹੀਂ ਸੀ। ਇਹ ਤੇਰੀ 2012 ਵਾਲੀ PPP ਦੀ ਲੜਾਈ ਨਹੀਂ ਸੀ, ਇਹ ਆਮ ਲੜਾਈ ਨਹੀਂ ਸੀ ਯਾਰ, ਇਹ ਬਹੁਤ ਵੱਡੀ ਲੜਾਈ ਸੀ। ਇੱਕ ਕ੍ਰਾਂਤੀ ਦਾ ਘਾਣ ਹੋ ਗਿਆ ਤੇਤੋਂ ਤੇਰੇ ਲਾਲਚ ਵਿੱਚ। ਜੇ ਤੇਰੇ ਨੇੜੇ ਤੇੜੇ ਦੇ ਕੋਈ ਤੇਰੇ ਸਾਥੀ ਤੈਨੂੰ ਨਹੀਂ ਦੱਸ ਰਹੇ ਬਾਈ, ਮੱਥਾ ਟੇਕ, ਆਪਣੇ ਮਾਤਾ ਜੀ ਨੂੰ ਲੈ ਕੇ ਆਈਂ ਬ੍ਰਦਰ। ਮੈਂ ਅੰਦਰ ਬੈਠ ਕੇ ਤੇਰੇ ਲਈ ਵੀ ਅਰਦਾਸ ਕੀਤੀ ਹੈ। ਆਪਣੇ ਮਾਤਾ ਜੀ ਨੂੰ ਲੈ ਕੇ ਇੱਥੇ ਆ, ਸਰੋਵਰ ਦੇ ਵਿੱਚ ਮੇਰੇ ਵੀਰ ਇਸ਼ਨਾਨ ਕਰ। ਜਿਹੜੀ ਗੱਦਾਰੀ ਤੇਤੋਂ ਹੋ ਗਈ ਹੈ ਲਾਲਚ ਵਿੱਚ, ਆਹੀ ਕਹਿ ਦੀਂ ਅੰਦਰ ਬਾਬਾ ਜੀ ਨੂੰ, ਬਾਬਾ ਜੀ ਮੇਰੇ ਤੋਂ ਜਾਣੇ ਅਣਜਾਣੇ ਵਿੱਚ ਭੁੱਲ ਹੋ ਗਈ। ਅਰਵਿੰਦ ਕੇਜਰੀਵਾਲ, ਸੰਜੇ ਦੁਰਗੇਸ਼, 54 ਅਬਜ਼ਰਵਰਾਂ ਤੋਂ ਜਾਣੇ ਅਣਜਾਣੇ 'ਚ ਭੁੱਲ ਨਹੀਂ ਹੋਈ। ਦਿੱਲੀ ਹਮੇਸ਼ਾ ਪਲਾਨ ਨਾਲ ਚੱਲਦੀ ਹੈ, ਪਲਾਨ ਨਾਲ। ਤੇ ਅਸੀਂ ਪੱਗਾਂ ਵਾਲੇ ਸਰਦਾਰ ਹਮੇਸ਼ਾ ਹਾਰੇ ਹਾਂ, ਕਿਉਂਕਿ ਸਾਡੀ ਈਗੋ, ਸਾਡਾ ਹੰਕਾਰ, ਸਾਡੀ ਧੌਣ 'ਚ ਜਿਹੜੇ ਚੌਧਰਾਂ ਦੇ ਸਰੀਏ ਫਸੇ ਨੇ, ਇਹਨੇ ਸਾਨੂੰ ਮਰਵਾਇਆ। ਤੇ 2017 ਵੀ ਉਸੇ ਦਾ ਨਤੀਜਾ ਆ। ਤੇ ਸਭ ਤੋਂ ਵੱਡਾ ਬਾਈ ਮੋਹਰੀ ਤੂੰ ਹੈ ਉਸ ਗੱਲ ਦਾ। ਮੈਂ ਤੈਨੂੰ ਕਹਿਣਾ ਮੇਰੇ ਵੀਰ, ਜੇ ਤੇਰੀ ਚੜ੍ਹਾਈ ਸੀ 2017 ਮਾਰਚ ਤੱਕ, ਭਗਵੰਤ ਮਾਨ punjab ਦੀ ਸ਼ਾਨ, ਲੋਕੀ ਸਹੁੰਆਂ ਖਾਂਦੇ ਸੀ ਬਾਈ, ਅੱਜ ਉਹ ਮਿਆਰ ਥੱਲੇ ਡਿੱਗ ਗਿਆ, ਥੱਲੇ ਨਹੀਂ, ਗਰਕ ਗਿਆ ਉਹ ਮਿਆਰ। ਜੇ ਤੈਨੂੰ ਹਲੇ ਵੀ ਪਤਨ ਨਹੀਂ ਦਿਖ ਰਿਹਾ ਬਾਈ, ਤਾਂ ਕੋਈ ਤੇਰੇ ਨੇੜੇ ਤੇੜੇ ਤੇਰਾ ਚੌਗਿਰਦਾ ਠੀਕ ਨਹੀਂ ਹੈ। ਤੈਨੂੰ ਬੰਦੇ ਸ਼ੀਸ਼ਾ ਨਹੀਂ ਦਿਖਾ ਰਹੇ, ਤੈਨੂੰ ਸੱਚ ਨਹੀਂ ਦਿਖਾ ਰਹੇ। ਨਿੰਦਕ ਨੇੜੇ ਰਾਖੀਐ, ਆਂਗਨ ਕੁਟੀ ਸਮਾਏ, ਬਿਨ ਸਾਬਨ ਪਾਣੀ ਬਿਨਾ ਨਿਰਮਲ ਕਰੈ ਸੁਭਾਏ। ਭਾਈ, ਆਪਣੇ ਆਪ ਦੇ ਗੁਨਾਹ ਬਖਸ਼ਾ ਲੈ, ਆਪਣੇ ਮਾਤਾ ਜੀ ਨੂੰ ਲਿਆਓ ਇੱਥੇ ਸਰੋਵਰ 'ਚ ਇਸ਼ਨਾਨ ਕਰਕੇ, ਕਿਉਂਕਿ ਮੈਂ ਤੈਨੂੰ ਦੱਸਣਾ ਚਾਹੁੰਦਾ, ਇੱਥੇ ਫੋਟੋ ਹੋਊਗੀ ਮੁੰਡਿਆ ਇੱਕ ਤੇਰੇ ਕੋਲ, ਮੈਂ ਯਾਦ ਕਰਾਊਂਗਾ ਤੈਨੂੰ। ਮੇਰੀ ਔਕਾਤ ਨਹੀਂ, ਮੈਂ ਨਹੀਂ, ਮੇਰੇ ਜਰੀਏ ਉਹ ਪ੍ਰਮਾਤਮਾ ਕਹਿੰਦਾ ਭਾਈ ਉਹ ਦੂਜਾ ਨਹੀਂ।
ਆਹ ਫੋਟੋ ਤੈਨੂੰ ਯਾਦ ਹੋਣੀ ਹੈ, ਇੱਥੇ ਹੀ ਦਰਬਾਰ ਸਾਹਿਬ ਦੀ ਫੋਟੋ ਹੈ ਜਿੱਦਣ ਯੂਥ ਮੈਨੀਫੈਸਟੋ ਲਾਂਚ ਹੋਣਾ ਸੀ।
ਜੱਸੀ ਜੀ, ਜੱਸੀ ਸਿੱਧਾ ਦੇਖਿਓ। ਜੱਸੀ, ਉੱਤੇ ਕਰੋ ਫੋਟੋ।
ਆ ਲਓ ਜੀ। ਆ ਯੂਥ ਮੈਨੀਫੈਸਟੋ ਜਿਸ ਦਿਨ ਲਾਂਚ ਹੋਣਾ ਸੀ, ਅੰਮ੍ਰਿਤਸਰ ਦੇ ਵਿੱਚ ਹੀ ਲਾਂਚ ਹੋਣਾ ਸੀ। ਇਸੇ ਦਰਬਾਰ ਸਾਹਿਬ ਬਾਈ ਜੀ, ਇਸੇ ਦਰਬਾਰ ਸਾਹਿਬ 'ਚ ਮੈਂ ਸਮਝ ਲਓ ਇੱਕ ਤਰ੍ਹਾਂ ਦੀਆਂ ਪੰਜਾਬੀ 'ਚ ਲੇਲੜੀਆਂ ਕੱਢੀਆਂ ਹੋਣੀਆਂ, ਓਏ punjab ਦਾ ਵਾਸਤਾ, ਖੜ ਜੋ, ਓਏ ਖੜ ਜੋ। ਆ ਉਸੇ ਦਰਬਾਰ ਸਾਹਿਬ ਦੀ ਫੋਟੋ ਹੈ ਮੇਰੇ ਵੀਰ, ਜਦੋਂ ਮੈਂ ਤੇਰੇ ਮੋਢੇ ਤੇ ਹੱਥ ਰੱਖਿਆ ਸੀ ਕਿ ਸੱਚ ਦਾ ਕਤਲ ਨਾ ਕਰ ਬਾਈ, ਸਰੋਵਰ ਕੰਢੇ ਬਹਿ ਜਾ, ਸਰੋਵਰ ਕੰਢੇ ਬਹਿ ਜਾ, ਗੱਲ ਕਰ ਲਾ। ਇੱਕ ਕ੍ਰਾਂਤੀ ਡੁੱਬ ਜੇਗੀ ਤੇ ਤੇਰਾ ਨਾਂ ਇਤਿਹਾਸ 'ਚ ਗੱਦਾਰਾਂ 'ਚ ਲਿਖਿਆ ਜਾਊਗਾ। ਆ ਉਹੀ ਮੋਮੈਂਟ ਹੈ, ਮੈਂ ਤੈਨੂੰ ਚੇਤੇ ਕਰਾਉਣੀ ਚਾਹੁੰਦਾ, ਇਹ ਉਹੀ ਮੋਮੈਂਟ ਹੈ, ਆ ਵੀ ਉਹੀ ਮੋਮੈਂਟ ਹੈ ਜਦੋਂ ਮੈਂ ਤੈਨੂੰ ਕਿਹਾ ਸੀ ਭਗਵੰਤ ਬੈਠ ਇੱਥੇ ਗੱਲ ਕਰ, ਆ ਪੰਜਾਬੀ ਪੰਜਾਬੀ ਸਿਰ ਜੋੜੀਏ ਬਾਈ। ਤੁਸੀਂ ਭਗਵੰਤ ਮਾਨ ਸਾਹਿਬ ਕਿਉਂਕਿ ਉਦੋਂ ਸਫਲਤਾ ਦੇ ਘੋੜੇ ਤੇ ਚੜ੍ਹੇ ਹੋਏ ਸੀ, ਰੈਲੀਆਂ ਦੀਆਂ ਭੀੜਾਂ ਜਿੰਦਾਬਾਦ ਜਿੰਦਾਬਾਦ ਸੁਣ ਕੇ ਤੁਹਾਨੂੰ ਦਿਖਦਾ ਨਹੀਂ ਸੀ ਵੀ ਕੌਣ ਕੀ ਬੋਲਦਾ ਹੈ। ਬਾਈ ਜੀ, ਇਹ ਉਹੀ ਦਰਬਾਰ ਸਾਹਿਬ ਹੈ ਭਗਵੰਤ, ਜਦੋਂ ਮੈਂ ਤੈਨੂੰ ਕਹਿ ਰਹੀ ਸੀ ਇੱਥੇ ਗੱਲ ਕਰ, ਹੱਥ ਦਾ ਇਸ਼ਾਰਾ ਦੇਖ ਲਓ, ਮੈਂ ਕਿਹਾ ਇੱਥੇ ਗੱਲ ਕਰ। ਕੇਜਰੀਵਾਲ ਅੱਗੇ ਅੱਗੇ ਜਾ ਰਿਹਾ ਸੀ, ਇਹ ਕਹਿੰਦਾ ਉਹਦੇ ਨਾਲ ਗੱਲ ਕਰ, ਕਹਿੰਦਾ ਉਹਨੇ ਤੈਨੂੰ ਕੱਢਿਆ, ਮੈਂ ਥੋੜੀ ਨਾ ਕੱਢਿਆ। ਮੈਂ ਕਿਹਾ ਉਹਦੀ ਕੀ ਮਜਾਲ ਸੀ ਦਿੱਲੀ ਵਾਲੇ ਦੀ ਕਿ ਪੰਜਾਬੀ ਨੂੰ ਪੰਜਾਬੀ ਮਾਰ ਜਾਂਦਾ। ਜੇ ਤੂੰ ਬਾਈ ਖੜਾ ਹੁੰਦਾ ਪੰਜਾਬੀ ਨਾਲ, ਉਹਦੀ ਮਜਾਲ ਨਹੀਂ ਸੀ ਕਿ ਮੇਰੀ ਧੌਣ ਨੀਵੀਂ ਕਰ ਜਾਂਦਾ ਜਾਂ ਮੈਨੂੰ ਚਿੱਟੇ ਦਿਨੀ ਹਲਾਕ ਕਰ ਦਿੰਦਾ ਜਾਂ ਸੱਚ ਦਾ ਕਤਲ ਕਰ ਦਿੰਦਾ, ਉਹਦੀ ਔਕਾਤ ਨਹੀਂ ਸੀ। ਇਹ ਤੋਂ ਬਾਅਦ ਮੈਂ ਕੇਜਰੀਵਾਲ ਸਾਹਿਬ ਨੂੰ ਵੀ ਮਿਲਿਆ ਇੱਥੇ, ਯੂਥ ਮੈਨੀਫੈਸਟੋ ਲਾਂਚ ਕਰਨ ਵਾਲੀ ਜੁਲਾਈ ਅਗਸਤ ਦੀ ਗੱਲ ਹੈ। ਕਹਿੰਦੇ ਜੀ ਦਿੱਲੀ ਬਾਤ ਕਰਾਂਗੇ। ਮੈਂ ਕਿਹਾ ਸਾਡਾ ਸਿੱਖਾਂ ਦਾ ਇੱਥੇ ਹੀ ਪਾਰਲੀਮੈਂਟ ਹੈ, ਇੱਥੇ ਬਹਿ ਕੇ ਲੋਕਾਂ ਨੂੰ ਕਹਿ ਦੇ ਸਾਡਾ ਗੁਨਾਹ ਕੀ ਹੈ। ਉਹ ਬਾਈ ਸੱਚ ਹੀ ਤਾਂ ਬੋਲੇ ਆ, ਆਹ ਸੱਚ ਹੈ ਬਾਈ ਜੀ। ਆ ਈਮੇਲਾਂ ਨੇ ਜਿਹੜੇ ਕੋਈ ਲੋਕ, ਕਿਉਂਕਿ ਮੈਂ ਕਮੈਂਟ ਬਾਕਸ 'ਚ ਵੀ ਪਾਉਂਗਾ ਆਪਣੇ ਫੈਨ ਪੇਜ ਤੇ, ਜਿਹੜੇ ਕਹਿੰਦੇ ਜੱਸੀ ਤੈਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ ਤਾਂ ਬੋਲਦਾ ਹੈ। ਉਹ 2014 ਚ ਜੱਸੀ ਜਸਰਾਜ ਬਠਿੰਡਾ ਭਗਵੰਤ ਮਾਨ ਤੋਂ ਔਖੀ ਸੀਟ ਲੜਿਆ ਸੀ। ਮੇਰੀ ਲੋਕ ਸਭਾ ਨਹੀਂ ਸੀ ਬਠਿੰਡਾ, ਫੇਰ ਵੀ ਲੜਿਆ ਸੀ। 2015 ਚ ਦੁਬਾਰਾ ਕੇਜਰੀਵਾਲ ਨੂੰ ਜਦੋਂ ਮੁੱਖ ਮੰਤਰੀ ਬਣਾਇਆ, ਉਸ ਦਿਨ ਉਹਨਾਂ ਨੇ ਮੰਤਰੀ ਮੈਨੂੰ ਕਹਿਤਾ ਸੀ ਤੂੰ ਮੰਤਰੀ ਹੈ, ਇੱਥੇ ਖੜ ਕੇ ਕਹਿਣਾ। ਇਹਨਾਂ ਸਾਰੇ ਲੀਡਰਾਂ ਦੇ, ਦਿੱਲੀ ਵਾਲਿਆਂ ਦੇ ਵਰਡ ਸੀ। ਆ ਫਰਵਰੀ 2015 ਨੂੰ ਮੁੱਖ ਮੰਤਰੀ ਬਣੇ ਨੇ ਦੁਬਾਰਾ।
ਕੇਜਰੀਵਾਲ ਸਾਹਿਬ, ਆ ਜੁਲਾਈ 6 2015, ਪੜ੍ਹ ਲਓ, ਜੁਲਾਈ 6 2015, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਕੁਮਾਰ ਵਿਸ਼ਵਾਸ, ਸੰਜੇ ਆਜ਼ਾਦ ਸਿੰਘ। ਆ ਲਿਖਿਆ ਹੋਇਆ, "Urgent stop suicidal steps in Punjab, Jassi Jasraj." ਬਾਈ ਜੀ, ਆ ਮੇਲ ਲਿਖੀ ਹੋਈ ਹੈ ਪੂਰੀ। If we discourage those old founders in, ਜਿਹੜੇ ਵਲੰਟੀਅਰ ਆਮ ਆਦਮੀ ਪਾਰਟੀ ਦੇ ਨੇ, ਜਿਹੜੇ ਯਾਰ ਬਾਈ ਅੱਜ ਵੀ ਗਾਲੀ ਗਲੋਚ ਕਰਦੇ ਹੋ, ਤੁਹਾਡੇ ਲਈ ਹੈ ਇਹ। If we discourage those old founders in Punjab, then why would people trust us? Tree which forget roots seldom progress. ਜਿਹੜਾ ਰੁੱਖ ਆਪਣੀਆਂ ਜੜ੍ਹਾਂ ਭੁੱਲ ਜਾਂਦਾ ਹੈ, ਉਹ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ। ਤੇ ਜਿਹੜੇ ਸਾਡੇ old tried and tested volunteer ਸੀ, ਉਹ ਝਟਕਾਏ ਜਾ ਰਹੇ ਸੀ। ਆਹ ਤਿੰਨ ਪੇਜਾਂ ਦੀ ਮੇਲ ਹੈ, ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਬਾਈ ਜੀ, ਜੇ ਕੋਈ ਮੀਡੀਆ ਵਾਲਾ ਮੇਰੇ ਫੋਨ 'ਚ ਮੇਲ ਚੈੱਕ ਕਰਨੀ ਚਾਹੁੰਦਾ ਹੋਵੇ, ਉਹਨੂੰ ਮੈਂ ਮੇਲ ਵੀ ਭੇਜ ਸਕਦਾ। पोस्ट एमएलए एमपी की सीट के लिए चुप रहकर चापलूसी करके punjab से, कॉमा, देश से और आम आदमी पार्टी की नींव सच से गद्दारी नहीं कर सकता। politics अपनों से नहीं, देश के दुश्मनों से करनी है। ਆ ਈਮੇਲ ਇੱਕ ਫੜੋ ਖਾਲਸਾ ਸਾਹਿਬ। ਆ 2016, ਜਦੋਂ ਹਾਲੇ ਮਾਘੀ ਦੀ ਕਾਨਫਰੰਸ, ਜਿਹੜੀ ਹਾਲੇ ਹਾਊਸਫੁੱਲ ਕਾਨਫਰੰਸ ਆਪਾਂ ਕਹਿ ਸਕਦੇ ਹਾਂ ਕਿ ਇਹ ਤੋਂ ਵੱਡੀ ਕਾਨਫਰੰਸ ਨਹੀਂ ਹੋਈ ਹੈ। ਸਾਰੇ ਜਿੰਨੇ ਧੁਰੰਦਰ ਸੀ, ਜਗਮੀਤ ਬਰਾੜ ਵਰਗੇ, ਉਹਨਾਂ ਨੇ ਵੀ ਕਿਹਾ। 2 ਜਨਵਰੀ 2016, ਉਹ 13 ਜਾਂ 14 ਜਨਵਰੀ 2016 ਨੂੰ ਮੁਕਤਸਰ ਸਾਹਿਬ 'ਚ ਹੋਈ ਸੀ। ਇਹਦੇ ਵਿੱਚ ਲਿਖਿਆ ਹੋਇਆ, "जागते रहो।" ਉੱਪਰ ਲਿਖਿਆ, "नए साल में पुरानी गलती मत कीजिएगा।" ਇੱਥੇ ਲਿਖਿਆ, "जागते रहो, मुझे कोई एमएलए की टिकट नहीं चाहिए, मेरी जगह किसी भी ईमानदार गरीब को टिकट दे दो, जिता के दिखा दूंगा, पर इंसान सच्चा होना चाहिए। ਸੋ ਸਾਥੀਓ, ਜਿਹੜਾ ਜੱਸੀ ਜਸਰਾਜ ਜਦੋਂ ਮੈਨੂੰ ਹਾਲੇ ਪਾਰਟੀ ਚੋਂ ਕੱਢਿਆ ਨਹੀਂ ਸੀ, ਉਦੋਂ ਹੀ ਲਿਖ ਕੇ ਦੇ ਸਕਦਾ ਕਿ ਭਾਈ ਮੈਨੂੰ ਟਿਕਟ ਨਹੀਂ ਚਾਹੀਦੀ, ਜੇ ਤੁਸੀਂ ਸੋਚੋ ਮੇਰਾ ਸੱਚ ਦਾ ਗਲਾ ਘੋਟ ਦੋਗੇ। ਇਹ ਦਾਤੇ ਨੇ ਏਡਾ ਵੱਡਾ ਤਾਜ ਦਿੱਤਾ ਯਾਰ ਸਿਰ ਤੇ, ਸਰਦਾਰੀ ਦਿੱਤੀ ਹੈ, ਰਾਜ ਦਿੱਤਾ। ਉਹ ਤਾਂ ਰਾਜ ਤਾਂ ਤੁਸੀਂ ਲੱਭਣਾ ਹੁੰਦਾ। ਇੱਕ ਪਿੰਡ ਦਾ ਸਰਪੰਚ ਵੀ ਰਾਜ ਕਰਦਾ, ਇੱਕ ਘਰ 'ਚ ਵੀ ਇੱਕ ਮਾਂ-ਬਾਪ ਜਿਹੜੇ ਹੁੰਦੇ ਆਪਣੇ ਬੱਚਿਆਂ ਨਾਲ, ਬੱਚੇ ਉਹਨਾਂ ਦੇ ਸਿਰ ਤੇ ਰਾਜ ਕਰਦੇ, ਮਾਂ-ਬਾਪ ਬੱਚਿਆਂ ਦੇ ਸਿਰ ਤੇ ਰਾਜ ਕਰਦੇ ਆ। ਸੋ ਇਹ ਉਹੀ ਦਰਬਾਰ ਸਾਹਿਬ ਹੈ ਭਗਵੰਤ ਮਾਨ। ਇੱਥੋਂ ਮੈਂ ਤੈਨੂੰ ਕਹਿਣਾ, ਇਹ ਤੈਨੂੰ ਤਾਂ ਦਿਖਾ ਰਿਹਾ ਵੀ ਤੈਨੂੰ ਪਤਨ ਦੱਸ ਰਿਹਾ ਵੀ ਇੱਥੇ ਬਹੁਤ ਸ਼ਕਤੀ ਹੈ ਬਾਈ ਜੀ। ਇੱਥੇ ਮੇਰੀ ਬੇਕਦਰੀ ਹੋਈ, ਨਾ ਕੇਜਰੀਵਾਲ ਨੇ ਸੁਣੀ, ਨਾ ਭਗਵੰਤ ਮਾਨ ਨੇ ਸੁਣੀ ਤੇ ਨਾ ਸੁੱਚਾ ਸਿੰਘ ਛੋਟੇਪੁਰ ਨੇ ਸੁਣੀ ਉਦੋਂ, ਉਸ ਦਿਨ। ਆਹੀ ਅੰਮ੍ਰਿਤਸਰ ਦਾ ਮੀਡੀਆ ਸਾਰਾ ਗਵਾਹ ਆ। ਸ਼ਾਮ ਨੂੰ ਯੂਥ ਦਾ ਮੈਨੀਫੈਸਟੋ ਲਾਂਚ ਕੀਤਾ। ਯੂਥ ਦੇ ਇੱਥੋਂ ਦਾਤੇ 'ਚ ਮੈਨੂੰ ਠੋਕਰਾਂ ਮਾਰੀਆਂ ਇਹਨਾਂ ਨੇ, ਭਗਵੰਤ, ਕੇਜਰੀਵਾਲ ਤੇ ਛੋਟੇਪੁਰ ਨੇ। ਮੇਰੀ ਨਹੀਂ ਬਾਈ ਸੁਣੀ, ਇੱਕ ਨਹੀਂ ਸੁਣੀ। ਮੈਨੂੰ ਕਹਿੰਦੇ, "ਇਹ ਕੌਣ? ਹਟ ਪਿੱਛੇ।" ਐ ਧੱਕੇ ਪਏ ਬਾਈ। ਕੇਜਰੀਵਾਲ ਦੀ ਸਿਕਿਉਰਿਟੀ ਤੋੜ ਕੇ ਅੰਦਰ ਵੜਿਆ ਸੀ, ਪਰ ਮੈਨੂੰ ਐ ਲਾਹ ਕੇ ਸਿੱਟਿਆ ਗਿਆ ਜਿਵੇਂ ਪਤਾ ਨਹੀਂ ਮੈਂ ਯਾਰ ਕਿਤੋਂ ਦੂਜੇ ਦੇਸ਼ ਤੋਂ ਆਇਆ ਹੁੰਨਾ। ਭੁੱਲ ਹੀ ਗਏ ਵੀ ਇਹ ਬੰਦਾ ਉਹੀ ਹੈ ਜਿਹੜਾ ਤੁਹਾਡੇ ਲਈ ਇਹ ਪਾਰਟੀ ਖੜ੍ਹੀ ਕਰਨ 'ਚ ਲੱਗਾ ਹੋਇਆ ਸੀ।
ਸੋ ਸਾਥੀਓ, ਜਦੋਂ ਯੂਥ ਦਾ ਮੈਨੀਫੈਸਟੋ ਲਾਂਚ ਹੋਇਆ, ਇੱਥੋਂ ਦੇਖੋ, ਮੈਂ ਨਹੀਂ, ਇਹ ਦਾਤਾ ਆ, ਯੂਥ ਦਾ ਮੈਨੀਫੈਸਟੋ ਲਾਂਚ ਕਰਦੇ ਆ, ਦਰਬਾਰ ਸਾਹਿਬ ਨੂੰ ਹੀ ਵਰਤਦੇ ਆ, ਦਰਬਾਰ ਸਾਹਿਬ ਦੀ ਫੋਟੋ ਦੇ ਉੱਤੇ ਝਾੜੂ ਲਾ ਦਿੰਦੇ ਆ। ਕਾਫੀ ਰਿਸਰਚਾਂ ਤੋਂ ਬਾਅਦ ਬਣਾਇਆ ਹੋਇਆ ਮੈਨੀਫੈਸਟੋ। ਦਰਬਾਰ ਸਾਹਿਬ ਇੱਥੇ ਦਾਤੇ ਦੇ ਦਰ ਤੇ ਮੇਰੀ ਨਹੀਂ ਸੁਣੀ। ਉਹ ਦਾਤਾ ਤਾਂ ਸੁਣਦਾ ਸਾਡੀ, ਬੰਦੇ ਦੀ ਔਕਾਤ ਆ ਕਿ ਸਾਨੂੰ ਮਾਰ ਜੂਗਾ? ਨਾ, ਸੱਚ ਨੂੰ ਕੋਈ ਨਹੀਂ ਮਾਰ ਸਕਦਾ। ਔਰ ਉਸ ਦਿਨ ਤੁਸੀਂ ਦੇਖ ਲਓ ਵੀ ਜਦੋਂ ਦਰਬਾਰ ਸਾਹਿਬ ਦੀ ਫੋਟੋ ਤੇ ਝਾੜੂ ਲੱਗਿਆ ਤੇ ਉਹਦਾ ਪਤਨ ਹੁੰਦਾ ਗਿਆ, ਹੁੰਦਾ ਗਿਆ। ਜਿਸ ਦਿਨ ਉਹ ਫੋਟੋ ਲੱਗੀ ਹੈ, ਛੋਟੇਪੁਰ ਤੇ ਗਾਜ ਗਿਰੀ ਕਿ ਤੁਸੀਂ ਕਿਉਂ ਕਿਹਾ ਕਿ ਮੈਂ ਤੇ ਯੂਥ ਦਾ ਮੈਨੀਫੈਸਟੋ ਦੇਖਿਆ ਹੀ ਨਹੀਂ ਸੀ। ਫਿਰ ਛੋਟੇਪੁਰ ਸਾਹਿਬ ਨੂੰ ਝਟਕਾ ਦਿੱਤਾ ਗਿਆ ਸਟਿੰਗ ਕਰਕੇ ਤੇ ਉਹ ਤੋਂ ਬਾਅਦ ਪਤਨ ਐ ਗਿਆ ਪਾਰਟੀ ਦਾ। ਜੇ ਅੱਜ ਵੀ ਨਹੀਂ ਦਿਖ ਰਿਹਾ ਭਗਵੰਤ, ਕਿਉਂਕਿ ਪ੍ਰਧਾਨ ਉਦੋਂ ਵੀ ਇੰਡਾਇਰੈਕਟਲੀ ਤੂੰ ਹੀ ਸੀ, ਚੱਲਦੀ ਤੇਰੀ ਸੀ, ਅੱਜ ਵੀ ਤੂੰ ਹੀ ਹੈ। ਸੋ ਤੈਨੂੰ ਮੈਂ ਇੱਕ ਇੱਥੋਂ ਅਰਦਾਸ ਕਰਨਾ ਚਾਹੁੰਦਾ ਵੀਰ, ਬੇਨਤੀ ਕਰਨਾ ਚਾਹੁੰਦਾ ਕਿ ਬਾਈ 48 ਘੰਟੇ ਮੈਂ ਤੈਨੂੰ ਦਿੰਨਾ। punjab ਡੈਮੋਕ੍ਰੈਟਿਕ ਅਲਾਇੰਸ ਦੇ ਸਾਰੇ ਸੁਚੱਜੀਆਂ ਧਿਰਾਂ, ਸਿਮਰਜੀਤ ਸਿੰਘ ਬੈਂਸ ਜੀ ਨਾਲ ਵੀ ਮੇਰੀ ਗੱਲ ਹੋਈ ਆ। ਮੈਂ ਕਿਹਾ ਦੇਖੋ ਜੀ, ਜੇ ਅੱਜ ਵੀ ਅਸੀਂ ਆਪਾਂ ਸਰਦਾਰਾਂ ਨੇ ਸਿਰ ਨਾ ਜੋੜੇ ਤੇ ਇਤਿਹਾਸ 'ਚ ਆ ਵੀ ਘੜੀ ਲਿਖੀ ਜਾਊਗੀ ਕਿ ਯਾਰ ਜੋ ਅੱਜ ਮੀਡੀਆ ਬਣਾ ਰਿਹਾ ਭਗਵੰਤ ਵਰਸਸ ਜੱਸੀ, ਕਲਾਕਾਰ ਵਰਸਸ ਕਲਾਕਾਰ, ਇਹ ਪਾਪ ਵਰਸਸ ਪੁੰਨ ਕੋਈ ਨਹੀਂ ਕਹਿ ਰਿਹਾ। ਸਾਰੇ ਬਸ ਲੜਾ ਦੋ ਜੱਸੀ ਭਗਵੰਤ ਨਾ, ਭਗਵੰਤ ਨਾਲ ਕਾਹਦੀ ਤੂੰ, ਮੇਰੀ ਤਾਂ ਵੱਟ ਨਹੀਂ ਸਾਂਝੀ ਉਹਦੇ ਨਾਲ। ਮੈਂ ਤੈਨੂੰ 48 ਘੰਟੇ ਦਾ ਵੀਰ ਅਲਟੀਮੇਟਮ ਕਹਿ ਲਿਆ, ਬੇਨਤੀ ਕਰਦਾ ਵੀ 48 ਘੰਟੇ ਦੇ ਵਿੱਚ ਵਿੱਚ, ਹੁਣ ਤੋਂ ਗਿਣ ਲਈ ਆ, ਟਾਈਮ ਹੋਇਆ ਇਸ ਟਾਈਮ 12:05 ਹੋਏ ਨੇ ਅੱਜ ਦੀ ਤਰੀਕ ਦੇ। ਮੈਂ 12:05 ਪਰਸੋਂ ਆਉਂਗਾ ਮਸਤੂਆਣਾ ਸਾਹਿਬ ਮੱਥਾ ਟੇਕਣ। ਉਹ ਤੋਂ ਪਹਿਲਾਂ ਮੇਰੀ ਬੇਨਤੀ ਆ ਬਾਈ, ਤੈਨੂੰ ਮੁਬਾਰਕ ਹੋਵੇ ਸੰਗਰੂਰ ਦੀ ਸੀਟ, ਲੜ ਲੈ, ਚਾ ਤਾਰ ਲੈ ਜਾ। ਲੋਕੀ ਕਹਿੰਦੇ ਜੱਸੀ ਹਰਾਉਣ ਚੱਲਿਆ ਨਾ, ਅਸੀਂ ਬਹੁਤ ਵੱਡੀ ਉਹ ਪਾਤਸ਼ਾਹ ਨੇ ਕਿਰਪਾ ਕੀਤੀ ਹੋਈ ਹੈ। ਤੈਨੂੰ ਕਹਿਣਾ ਬਾਈ, ਹਲੇ ਵੀ ਇੱਥੇ ਦਰਬਾਰ ਸਾਹਿਬ ਆ ਕੇ ਮੱਥਾ ਟੇਕ ਤੇ ਲੋਕਾਂ ਸਾਹਮਣੇ ਕਹਿ। ਕੇਜਰੀਵਾਲ ਨੇ ਮਾਫੀ ਮੰਗ ਲਈ ਨਾ ਮਜੀਠੀਏ ਤੋਂ ਕਿ ਮੇਰੇ ਤੋਂ ਤਰੀਕਾਂ ਲਈ ਆ ਨਹੀਂ ਹੁੰਦਾ। ਉਹ ਬਾਈ, ਸਾਰੀ ਉਮਰ ਪੁਸ਼ਤਾਂ ਲੰਘ ਜਾਣਗੀਆਂ ਤਰੀਕਾਂ ਭੁਗਤਦਿਆਂ ਨੂੰ, ਆਹ ਵਾਲੀਆਂ ਜਿਹੜੀਆਂ ਜ਼ਮੀਰ ਦੀਆਂ ਤਰੀਕਾਂ ਹੁੰਦੀਆਂ ਨੇ। ਇੱਥੇ ਮਾਫੀ ਮੰਗ ਲੈ ਕਿ ਹਾਂ ਗੱਦਾਰੀ ਹੋਈ ਹੈ, ਲਾਲਚ ਵਸ ਮੇਰੇ ਤੋਂ ਧੋਖਾ ਹੋ ਗਿਆ। ਪੰਜਾਬੀਓ, ਕਹਿ ਦੇ ਕਿ ਭਗਵੰਤ ਮਾਨ ਤੋਂ ਧੋਖਾ ਹੋ ਗਿਆ, ਵੀ ਮੈਂ ਲਾਲਚ ਚ ਅੰਨ੍ਹਾ ਹੋ ਕੇ ਧਰਮਵੀਰ ਗਾਂਧੀ ਕੱਢਿਆ, ਮੈਂ ਸੀ ਨਹੀਂ ਕੀਤੀ। ਡਾਕਟਰ ਦਲਜੀਤ ਸਿੰਘ ਜਿਹੜੇ ਅੱਜ ਇਸ ਦੁਨੀਆ 'ਚ ਹੀ ਨਹੀਂ ਰਹੇ, ਅੰਮ੍ਰਿਤਸਰ ਤੋਂ ਚੋਣ ਲੜੇ ਸੀ 2014 'ਚ, ਉਹਨਾਂ ਨੂੰ ਕੱਢਿਆ ਭਗਵੰਤ ਮਾਨ ਨੇ, ਸੀ ਨਹੀਂ ਕੀਤੀ। ਇੱਕ ਵਾਰੀ ਮੀਡੀਆ ਕੋਈ ਦੱਸ ਦੇਵੇ, ਉਹਨੇ ਕਿਹਾ ਹੋਵੇ ਵੀ ਇਹਨੂੰ ਕਿਉਂ ਝਟਕਾਇਆ ਬਈ, ਕਿਸੇ ਲਈ ਤੇ ਖੜਨਾ ਬਣਦਾ। ਹਰਿੰਦਰ ਸਿੰਘ ਖਾਲਸਾ ਦੀ ਮੈਂ ਗੱਲ ਹੀ ਨਹੀਂ ਕਰਦਾ। ਚਲੋ, ਉਹ ਤੋਂ ਬਾਅਦ ਜੱਸੀ ਜਸਰਾਜ ਝਟਕਾਇਆ ਗਿਆ, ਕੋਈ ਸੀ ਨਹੀਂ ਕੀਤੀ ਬਾਈ ਜੀ। ਉਹ ਤੋਂ ਬਾਅਦ ਛੋਟੇਪੁਰ ਉਹ ਝਟਕਾਇਆ ਗਿਆ ਨੇ, ਸੀ ਨਹੀਂ ਕੀਤੀ। ਨਵਜੋਤ ਸਿੱਧੂ ਆਉਣ ਲੱਗਿਆ, ਕਹਿੰਦਾ ਨਾ, ਮੈਂ ਨਹੀਂ ਕਹਿੰਦਾ ਛੋਟੇਪੁਰ, ਹੋਰਾਂ ਦੀ ਵਰਡਿੰਗ ਹੈ ਇਹ। ਫਿਰ ਬਾਈ ਰਹਿ ਕੌਣ ਗਿਆ ਜੇ ਤੂੰ ਆਪਣੇ ਨਾਲ ਦਾ ਕੋਈ ਰੱਖਣਾ ਨਹੀਂ ਸੀ? ਤੇ ਅੱਜ ਜਿਹੜਾ ਪਤਨ ਹੋਇਆ ਉਹ ਤੇਰੇ ਲਾਲਚ ਵਿੱਚ। ਤੇਰੇ ਕੋਲ ਬੋਲਣ ਦੇ ਗੁਣ ਬਹੁਤ ਹੋਣਗੇ, ਤੇਰੇ ਕੋਲ ਵਿਜ਼ਨ ਨਹੀਂ ਹੈਗੀ। You are not a good administrator. ਹਲੇ ਵੀ ਕਹਿਣਾ ਕਿ ਬਾਈ ਆਪਣੀਆਂ ਪੁਸ਼ਤਾਂ ਦੇ ਗੁਨਾਹ ਬਖਸ਼ਾ ਲੈ ਤੇ ਆ ਕੇ punjab ਨਾਲ ਖੜ ਜਾ। ਜੇ ਤੂੰ ਟਕਸਾਲੀਆਂ ਕੋਲ ਜਾ ਸਕਦਾ, ਜਿਹੜੇ ਕੱਲ ਤੱਕ ਬਾਦਲਾਂ ਦੇ ਨਾਲ ਸੀ ਜਦੋਂ ਬੇਅਦਬੀ ਹੋਈ ਹੈ, ਜੇ ਤੂੰ ਹੋਰਾਂ ਕੋਲ ਜਾ ਸਕਦਾ ਵੀ ਆ ਜਾਓ ਮੇਰੇ ਨਾਲ ਗੱਠਜੋੜ ਕਰ ਲਓ, ਗੱਠਜੋੜ ਕਰ ਲਓ। ਉਹ ਬਾਈ ਧਰਮਵੀਰ ਗਾਂਧੀ ਨੇ ਕੀ ਗੁਨਾਹ ਕਰਤਾ? ਸਿਮਰਜੀਤ ਬੈਂਸ ਵੀ ਆਪਣੇ ਏਰੀਆ 'ਚ ਯਾਰ, ਬਲਵਿੰਦਰ ਸਿੰਘ ਬੈਂਸ ਵਧੀਆ ਕੰਮ ਕਰਦੇ ਨੇ, ਤੇਰੇ ਤੋਂ ਪਹਿਲਾਂ ਦੇ ਕਰਦੇ ਨੇ ਯਾਰ, ਲੋਕ ਉਹਨਾਂ ਤੋਂ ਖੁਸ਼ ਨੇ, ਬਾਰ-ਬਾਰ ਜਿਤਾਉਂਦੇ ਨੇ। ਸੁਖਪਾਲ ਸਿੰਘ ਖਹਿਰਾ 'ਚ ਵੀ ਮੈਂ ਮੰਨ ਲਿਆ ਵੀ ਚੱਲ ਤੇਰੇ ਹਿਸਾਬ ਨਾਲ ਕੋਈ ਐਬ ਹੋਣਗੇ ਬਾਈ, nobody is complete, but at least he is raising the issues. When he was LOP, he was raising the issues very well. ਉਹਨਾਂ ਨੂੰ ਕੱਢਿਆ ਗਿਆ, ਤੂੰ ਕੋਈ ਹੋਰ ਹੀ ਬਹਾਨਾ ਮਾਰਤਾ। ਜਦੋਂ ਮਜੀਠੀਆ ਦੀ ਮਾਫੀ ਮੰਗੀ, ਤੈਨੂੰ ਮੌਕਾ ਨਹੀਂ ਦਿੰਦਾ ਕੇਜਰੀਵਾਲ ਗੱਲ ਕਰਨ ਦਾ। ਸੋ ਇਹ ਝੂਠ ਨਾ ਬੋਲ ਬਾਈ। 48 ਘੰਟੇ ਦਾ ਟਾਈਮ ਹੈ ਸਾਡੇ ਵੱਲੋਂ। ਜੇ ਤੂੰ ਕਹਿੰਦਾ ਵੀ ਦਿੱਲੀ ਪਹਿਲਾਂ ਹੋਰ ਹੁੰਦੀ ਸੀ, ਅਸੀਂ ਤਾਂ ਡਟ ਕੇ ਕਹਿੰਦੇ ਆ ਦਿੱਲੀ punjab ਦੀ ਸਗੀ ਕਦੀ ਵੀ ਨਹੀਂ ਹੋ ਸਕਦੀ, ਕਦੀ ਵੀ ਨਹੀਂ ਹੋ ਸਕਦੀ। ਜੇ ਦਿੱਲੀ ਸਗੀ ਹੈ punjab ਦੀ ਤਾਂ ਬਾਈ ਐ ਕਰ, ਤੇਰੀ ਤਾਂ ਚੱਲਦੀ ਆ ਦਿੱਲੀ 'ਚ ਹੁਣ, ਉਹਨਾਂ ਨੂੰ ਕਹਿ ਵੀ ਕੇਜਰੀਵਾਲ ਇੱਕ ਬਿਆਨ ਦੇ ਦੇ ਮੀਡੀਆ 'ਚ ਕਿ ਜਿਹੜਾ punjab ਦਾ ਪਾਣੀ ਹੈ ਉਹ ਪੰਜਾਬੀਆਂ ਦਾ ਹੱਕ ਹੈ, ਉਹ ਕਿਸੇ ਹੋਰ ਦਾ ਹੱਕ ਨਹੀਂ। ਇੰਨਾ ਹੀ ਕਹਿ ਦੇ। ਉਹ ਤੋਂ ਬਾਅਦ ਦੂਜਾ ਪੁਆਇੰਟ ਹੈ ਕਿ ਇਹ ਕਹਿ ਦੇ ਕਿ ਜਿੰਨਾ ਪਾਣੀ ਦਿੱਲੀ ਨੇ ਵਰਤਿਆ ਉਹਦੀ ਪਹਿਲੀ ਕਿਸ਼ਤ 500 ਕਰੋੜ ਰੁਪਇਆ ਮੈਂ ਭਗਵੰਤ ਹੱਥ ਦੇ ਕੇ ਭੇਜ ਰਿਹਾ, ਪੰਜਾਬੀਓ ਵੀ ਅਸੀਂ ਤੁਹਾਡਾ ਵਰਤੀ ਹੈ ਚੀਜ਼, ਅਸੀਂ ਪਾਣੀ ਵਰਤਿਆ punjab ਦਾ, ਮੈਂ 500 ਕਰੋੜ ਦੀ ਕਿਸ਼ਤ ਭੇਜਦਾ। ਵੀ ਜੇ ਉਹ ਭੇਜਦਾ ਤਾਂ ਫਿਰ ਤਾਂ ਮੰਨਾਂਗੇ ਵੀ ਹਾਂ ਭਾਈ ਦਿੱਲੀ ਪਹਿਲਾਂ ਵਾਲੀ ਨਹੀਂ ਰਹੀ। ਤੇ ਜੇ ਨਹੀਂ ਭੇਜਦਾ ਤੇ ਬਾਈ punjab ਦੇ ਪੁੱਤਾਂ ਨਾਲ ਖੜ ਜਾ। ਜਿੱਥੇ ਹੋਰਾਂ ਕੋਲ ਜਾ ਜਾ ਕੇ, ਕਾਂਗਰਸ ਕੋਲ ਕੇਜਰੀਵਾਲ ਜਾ ਰਿਹਾ ਵੀ ਸਾਡੇ ਨਾਲ ਜੁੜ ਜਾਓ, ਸਾਡੇ ਕੋਲ ਜੁੜ ਜਾਓ, ਆਹੀ ਕਹਿੰਦਾ ਬਈ, ਇਹੀ ਕਹਿੰਦਾ, ਕਾਂਗਰਸ ਨੂੰ ਕਹਿੰਦਾ ਮੇਰੇ ਨਾਲ ਜੁੜ ਜਾਓ।
ਬਿਲਕੁਲ।
ਜੇ ਕਾਂਗਰਸ ਨਾਲ ਤੂੰ ਉਹ ਬੰਦਾ ਤੇਰਾ ਜੁੜਨ ਨੂੰ ਜਾ ਰਿਹਾ ਜਿਹਨੂੰ ਤੂੰ ਹਾਈ ਕਮਾਂਡ ਕਹਿਣਾ, ਉਹ ਜਿਹੜੇ ਦਰ ਤੇ ਅਸੀਂ ਖੜੇ ਆ ਬਾਈ ਜੀ, ਇਸ ਤੋਂ ਵੱਡੀ ਹਾਈ ਕਮਾਂਡ ਕੋਈ ਨਹੀਂ।
ਜੱਸੀ ਜੀ, ਅੱਜ ਦਾ ਮੇਨ ਮੁੱਦਾ ਦੱਸ ਦਿਓ।
ਸੋ ਇਹੀ ਹੈ ਬਾਈ ਜੀ ਮੇਨ ਮੁੱਦਾ ਕਿ ਅਸੀਂ 48 ਘੰਟੇ ਦਾ ਟਾਈਮ ਭਗਵੰਤ ਮਾਨ ਨੂੰ ਦਿੰਦੇ ਆ ਵੀ ਆਪਣੇ ਜ਼ਮੀਰ ਦੀ ਆਵਾਜ਼ ਸੁਣ ਕੇ ਆਪਣੇ ਮਾਤਾ ਨੂੰ ਲੈ ਕੇ, ਜਾਂ ਤੂੰ ਦਾਰੂ ਛੱਡ ਸਕਦਾ, ਆਪਣੇ ਮਾਤਾ ਨੂੰ ਲੈ ਕੇ ਆਪਣੇ ਗੁਨਾਹ ਇੱਥੋਂ ਬਖਸ਼ਾ ਲਾ ਤੇ ਦਿੱਲੀ ਦਾ ਖਹਿੜਾ ਛੱਡ ਕੇ punjab ਦੇ ਪੁੱਤਾਂ ਨਾਲ ਖੜ ਜਾ। ਜੇ ਤੂੰ punjab ਨਾਲ ਖੜ ਜਾਣਾ ਔਰ ਕਹਿਣਾ ਕਿ ਹਾਂ ਗੱਦਾਰੀ ਹੋਈ ਹੈ, ਸੰਜੇ ਦੁਰਗੇਸ਼ ਤੇ ਆਪਣੇ ਕੇਜਰੀਵਾਲ ਨੇ punjab ਦੇ ਕਰੋੜਾਂ ਰੁਪਏ ਦੇ ਫੰਡ ਖਾਧੇ ਆ, ਉਹਦੀ ਗੱਲ ਮੰਨ ਵੀ ਹਾਂ ਖਾਧੇ ਨੇ, ਤੇ ਬਾਈ ਮੈਂ ਤੈਨੂੰ ਕਹਿਣਾ ਵੀ ਸੰਗਰੂਰ ਦੀ ਸੀਟ ਤੂੰ ਲੜ ਲੈ ਯਾਰ, ਪਰ ਇਹ ਨਾ ਸੋਚੀਂ ਡਰਦੇ ਆਂ ਅਸੀਂ ਨਾ।
ਤੁਸੀਂ ਲੜੋਗੇ ਸੰਗਰੂਰ ਤੋਂ?
ਹਾਂਜੀ ਬਾਈ ਜੀ, ਅਸੀਂ ਤਾਂ, ਮੈਂ ਤੁਹਾਨੂੰ ਕਹਿ ਰਿਹਾ, ਅਸੀਂ ਤਾਂ ਮੌਕਾ ਦੇ ਰਹੇ ਹਾਂ ਕਿ ਤੇ ਇਤਿਹਾਸ 'ਚ ਘੜੀ ਨਾ ਦਰਜ ਹੋ ਜਾਏ ਕਿ ਯਾਰ ਜੇ ਕਿਤੇ ਇਦਾਂ ਹੋ ਜਾਂਦਾ, ਇਕੱਠੇ ਹੋ ਕੇ ਲੜਦੇ ਤਾਂ ਭਾਈ punjab ਦਾ ਭਲਾ ਹੋ ਜਾਣਾ ਸੀ। ਅੱਜ ਅਸੀਂ ਮੌਕਾ ਦੇ ਰਹੇ ਹਾਂ ਉਹਨੂੰ ਫਿਰ ਵੀ।
ਤੁਹਾਨੂੰ ਕੀ ਲੱਗਦਾ ਕਾਂਗਰਸ ਦੇ ਨਾਲ ਗੱਠਜੋੜ ਕਰੇਗੀ?
ਡੈਮੋਕ੍ਰੈਟਿਕ ਅਲਾਇੰਸ ਆਣ ਕੇ ਲੜ ਲਾ।
ਹਾਂਜੀ।
ਤੁਹਾਨੂੰ ਕੀ ਲੱਗਦਾ ਆਮ ਆਦਮੀ ਪਾਰਟੀ ਜਿਹੜੀ ਆ ਕਾਂਗਰਸ ਦੇ ਨਾਲ ਗੱਠਜੋੜ ਕਰੇਗੀ?
ਬਾਈ ਜੀ, ਜਿਹੜੀ ਦੁਕਾਨ ਤੇ ਆਪਾਂ ਬਾਰ-ਬਾਰ ਸੌਦਾ ਪੁੱਛਣ ਜਾਂਦੇ ਹਾਂ ਨਾ, ਇਹਦਾ ਮਤਲਬ ਸਾਡੀ ਨੀਤ ਹੁੰਦੀ ਹੈ। ਇਹਦਾ ਮਤਲਬ ਕੇਜਰੀਵਾਲ ਸਾਹਿਬ ਦੀ ਨੀਤ ਹੈ। ਇਹ ਪਹਿਲਾਂ ਕਰ ਵੀ ਚੁੱਕੇ ਆ। ਉਹ ਪਹਿਲਾਂ ਇੱਕ ਵਾਰੀ ਸਰਕਾਰ ਬਣਾ ਚੁੱਕੇ ਕਾਂਗਰਸ ਨਾਲ ਮਿਲ ਕੇ, ਤਾਂ ਉਹ ਦੁਬਾਰਾ ਕਿਉਂ ਨਹੀਂ ਕਰ ਸਕਦੇ?
ਚਲੋ ਠੀਕ ਹੈ। ਹਾਂਜੀ। ਆਓ ਜੀ, ਆਓ
ਚਲੋ,
ਪੁੱਛਣਾ ਕੋਈ ਪੁੱਛੋ ਯਾਰ।
ਪੁੱਛੋ, ਪੁੱਛੋ, ਜੋ ਪੁੱਛਣਾ ਪੁੱਛੋ।
ਇੱਕ ਮਿੰਟ, ਇਹ ਘੰਟੇ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ।
ਨਹੀਂ, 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 ਰਵੇ ਆਪਣੀ ਪਾਰਟੀ 'ਚ।
ਛੱਡ ਦੇ ਯਾਰ, ਯਾਰ ਅੱਗੇ ਯਾਰ, ਇਹ ਪੁੱਛਣਾ ਲੈ ਕੁਝ ਤੁਸੀਂ। ਇਹ ਕਹਿੰਦੇ ਪੁੱਛੋ ਯਾਰ।
ਪੁੱਛੋ, ਪੁੱਛੋ ਜੋ ਪੁੱਛਣਾ।
ਪੁੱਛੋ। ਆ ਇੱਕ ਮਿੰਟ।
ਬਾਈ ਜੀ, ਕੋਈ ਚੁਣੌਤੀ ਨਹੀਂ। ਜਿੱਥੇ ਬਾਦਲਾਂ ਖਿਲਾਫ ਲੜਦੇ ਆ, ਉਹਨਾਂ ਨੇ ਗੱਦਾਰੀ ਕੀਤੀ ਸਾਡੀ ਕੌਮ ਨਾਲ, ਸਾਡੇ ਧਰਮ ਨਾਲ। ਕਾਂਗਰਸ ਨੇ ਗੱਦਾਰੀ ਕੀਤੀ ਇਨਸਾਨੀਅਤ ਨਾਲ, punjab ਨਾਲ ਤੇ ਪੂਰੇ ਦੇਸ਼ ਨਾਲ। ਤੇ ਭਗਵੰਤ ਨੇ ਤੇ ਕੇਜਰੀਵਾਲ ਨੇ ਤੇ ਉਹਦੀ ਜੁੰਡਲੀ ਦਿੱਲੀ ਦੇ ਨੇ ਕੀਤੀ ਗੱਦਾਰੀ ਸਾਡੀ ਇੱਕ ਕ੍ਰਾਂਤੀ ਦੇ ਨਾਲ, ਇੱਕ ਰੈਵੋਲੂਸ਼ਨ ਦੇ ਨਾਲ ਤੇ ਸਾਡੇ punjab ਨਾਲ, ਜਿਹੜੀ ਰੈਵੋਲੂਸ਼ਨ ਹੁਣ ਹੌਲੀ ਹੌਲੀ ਬਿਲਡ ਕਰਨੀ ਪਊਗੀ, ਬਹੁਤ ਮਿਹਨਤ ਲੱਗ ਜਾਣੀ ਹੈ। ਲੋਕਾਂ ਦਾ ਵਿਸ਼ਵਾਸ ਗਵਾਤਾ ਇਸ ਬੰਦੇ ਨੇ। ਉਹ ਢਾਹ ਮਾਰੀ ਹੈ, ਇਤਿਹਾਸਿਕ ਢਾਹ ਮਾਰੀ ਹੈ punjab ਤੇ punjab ਦੇ ਨੌਜਵਾਨਾਂ ਨੂੰ, NRIs ਨੂੰ ਇੱਕ ਇਤਿਹਾਸਕ ਧੋਖਾ ਦਿੱਤਾ। ਅਸੀਂ ਤਾਂ ਇਹੀ ਕਹਿੰਦੇ ਆ ਬਈ ਬਾਈ, ਇੱਥੇ ਗੁਨਾਹ ਬਖਸ਼ ਲਾ ਤੇ punjab ਦੇ ਪੁੱਤਾਂ ਨਾਲ ਰਲ ਕੇ punjab ਵੱਲੋਂ ਇਲੈਕਸ਼ਨ ਲੜ, punjab ਡੈਮੋਕ੍ਰੈਟਿਕ ਅਲਾਇੰਸ ਦੇ ਵਿੱਚ ਆ ਕੇ ਇਲੈਕਸ਼ਨ ਲੜ ਲਾ। ਪਰ ਮਾਫੀ ਮੰਗ ਕੇ ਹਾਂ, ਗੱਦਾਰੀ ਕੀਤੀ ਸੀ ਉਹਨਾਂ ਨੇ ਤੇ ਮੇਰੇ ਤੋਂ ਵੀ ਭੁੱਲ ਹੋਈ ਹੈ, ਇੱਥੇ ਮਾਫੀ ਮੰਗ।
ਗੁਰੂ ਘਰ ਆਣ ਕੇ।